ਰਾਸਪੂਰਾ ਹਲਕਾ ਵ代इका ਮੈਡਮ ਨੀਨਾ ਮਿੱਤਲ ਵੱਲੋਂ ਹਲਕਾ ਰਾਸਪੂਰਾ ਦੇ ਬਨੂਰ ਸ਼ਹਿਰ ਵਿਖੇ ਯੂਥ ਦੀ ਮੀਟਿੰਗ ਕੀਤੀ ਗਈ। ਮੀਟਿੰਗ ਵਿਚਰ ਰਮੇਸ਼ ਵਰਤਿਆ ਨੂੰ ਬਨੂਰ ਸ਼ਹਿਰ ਦਾ ਯੂਥ ਪ੍ਰਧਾਨ, ਸ਼ੰਭੂ ਨੂੰ ਮੀਤ ਪ੍ਰਧਾਨ ਅਤੇ ਦਵਿੰਦਰ ਮੈਰਾ ਨੂੰ ਹਲਕੇ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਦੀਪਕ ਕੁਮਾਰ ਦੀ ਵਿਸ਼ੇਸ਼ ਰਿਪੋਰਟ। Tôi tất cả mọi người mất tích tay mấy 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 người mất tích tốt ਜੇ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡੀ ਭੈਣ ਦੀ ਅਗਵਾਈ ਵਿੱਚ ਅੱਜ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਮੇਰੀਆਂ ਭੈਣਾਂ ਤੇ ਮੰਦਰ ਕਮੇਟੀ ਜੁਆਇਨ ਕਰ ਰਹੀ ਹੈ ਕਿਉਂਕਿ ਜਿਵੇਂ ਜਿਵੇਂ ਪਤਾ ਚੱਲ ਰਿਹਾ ਜਿਵੇਂ ਜਿਵੇਂ ਆਪਾਂ ਦੇਖ ਰਹੇ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜੋ ਪੰਜਾਬ ਚ ਕੰਮ ਕਰ ਰਹੇ ਆ ਉਹ ਦੇਖ ਕੇ ਲੋਕ ਬੜੇ ਖੁਸ਼ ਹੋ ਰਹੇ ਨੇ ਔਰ ਆਮ ਆਦੀ ਪਾਰਟੀ ਦਾ ਪੱਲਾ ਫੜ ਰਹੇ ਨੇ ਅੱਜ ਕਹਿੰਦੇ ਨਾ ਜਦੋਂ ਜੈਂਟਸ ਦਾ ਕੰਮਕਾਰਾਂ ਤੇ ਚਲੇ ਜਾਂਦੇ ਨੇ ਭੈਣਾਂ ਘਰੇ ਹੁੰਦੀਆਂ ਨੇ ਉਹਨਾਂ ਨੂੰ ਦਿੱਕਤ ਪਤਾ ਹੁੰਦੀ ਹੈ ਕਿ ਸਾਡੀ ਗਲੀ 'ਚ ਕੀ ਦਿੱਕਤ ਹੈ ਸਾਡੀ ਨਾਲੀ ਬੰਦ ਹੈ ਦੀ ਕੀ ਦਿੱਕਤ ਹੈ ਕੋਈ ਪਾਣੀ ਨਹੀਂ ਆ ਰਿਹਾ ਉਹਦੀ ਕੀ ਦਿੱਕਤ ਹੈ ਅੱਜ ਉਹ ਸਾਰੀਆਂ ਮੈਨੂੰ ਮੈਂ ਤਾਂ ਜੇ ਕਹੂੰਗੀ ਕਿ ਬਨੂਰਦੀ ਕਮਾਂਡ ਅੱਜ ਸਾਰੀਆਂ ਭੈਣਾਂ ਨੇ ਸੰਭਾਲ ਲਈ ਹੈ ਤੇ ਸਾਰੇ ਬਨੂਰ 'ਚ ਕੰਮ ਹੋਣ ਵਾਲੇ ਨੇ ਔਰ ਇੱਕ ਗੱਲ ਤਾਂ ਮੈਨੂੰ ਬੜਾ ਦੁੱਖ ਵੀ ਹੋਇਆ ਇੱਕ ਭੈਣ ਨੇ ਦੱਸਿਆ ਕਿ ਸਾਡੀ ਚੋਈ ਬਹੁਤ ਭਰੀ ਪਈ ਹੈ ਤੇ ਉਹਦੇ ਨਾਲ ਪਾਣੀ ਘਰਾਂ 'ਚ ਵੜ ਰਿਹਾ ਹੈ ਔਰ ਉਹ ਚੋਈ ਬਿਲਕੁਲ ਜਿਹੜੇ ਕਮੇਟੀ ਦੇ ਪ੍ਰਧਾਨ ਹੈ ਉਹਨਾਂ ਦੇ ਦੁਕਾਨ ਦੇ ਜਾਂ ਘਰ ਦੇ ਮੂਹਰੇ ਹੈ ਐਨਾਂ ਕਿ ਤਾਂ ਆਪਣਾ ਵੀ ਇਨਸਾਨੀਅਤ ਨਾਤੇ ਵੀ ਫਰਜ ਬੰਦਾ ਹੈ ਕਿ ਅਸੀਂ ਉਹ ਚੋਈ ਨੂੰ ਸਾਫ਼ ਕਰਾ ਲਈਏ ਕਮੇਟੀ ਦੇ ਪ੍ਰਧਾਨ ਹੋਣ ਤੇ ਉਹਨਾਂ ਦੇ ਬਾਰ ਮੂਰੇ ਚੋਈ ਭਰੀ ਹੋਵੇ ਤੇ ਲੋਕ ਪਰੇਸ਼ਾਨ ਹੋਣ ਤਾਂ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਪ੍ਰਧਾਨ ਜੀ ਕੋਈ ਪਾਰਟੀਵਾਦੀਆਂ ਨਾ ਦੇਖੋ ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਉਹ ਚੋਈ ਸਾਫ਼ ਕਰਵਾਓ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਆਵੇ ਕਿੰਨੇ ਕਿ ਜਿਹੜੇ ਪਰਿਵਾਰਾਂ ਨੇ ਅੱਜ ਸਮੂਹ ਦੇ ਦਿੱਤੇ ਅੱਜ 70 ਦੇ ਕਰੀ ਪਰਿਵਾਰਾਂ ਨੇ ਅਜ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਔਰ ਮੈਂ ਹੀ ਕਹੂੰਗੀ ਕਿ ਅਸੀਂ ਸਾਰੀਆਂ ਭੈਣਾਂ ਸਾਰੇ ਵੀਰ ਰਾਲਕੇ ਜਿਹੜੀਆਂ ਜਿਹੜੀਆਂ ਹੁਣ ਬਲੂਰ ਦੀਆਂ ਕੋਈ ਪ੍ਰੋਬਲਮਸ ਹੈਗੀਆਂ ਨੇ ਉਹ ਸਾਰੀਆਂ ਪ੍ਰੋਬਲਮਸ ਦੂਰ ਕਰਾਂਗੇ